ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਦਾ ਸਵਾਗਤ ਕਰ ਲੈਣ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਸੋਖੀ ਸਰ, ਠੰਡ ਹੈ ਜਿਹੜੀ ਇਸ ਵੇਲੇ ਸਿਖਰ ਤੇ ਹੈ, ਸੰਘਣੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਲੋਕ ਨੇ ਜਿਹੜੇ ਠੰਡ ਦੇ ਨਾਲ ਠਾਰੇ ਹੋਏ ਨੇ ਔਰ ਇਸ ਦੇ ਨਾਲ ਹੀ ਟੈਂਪਰੇਚਰ ਦਿਨ ਬ ਦਿਨ ਘਟਦਾ ਨਜ਼ਰ ਆ ਰਿਹਾ ਔਰ ਲੋਕ ਨੇ ਜਿਹੜੇ ਆਪਣੇ ਆਪ ਨੂੰ ਬਚਾਉਣ ਦੇ ਲਈ, ਆਪਣੇ ਆਪ ਨੂੰ ਗਰਮ ਰੱਖਣ ਦੇ ਲਈ ਅੱਗ ਸੇਕਦੇ ਹਨ ਔਰ ਕਈ ਲੋਕ ਨੇ ਜਿਹੜੇ ਕਮਰੇ ਦੇ ਵਿੱਚ ਅੰਗੀਠੀ ਬਾਲਦੇ ਨੇ। ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਮਰੇ ਦੇ ਵਿੱਚ ਅੰਗੀਠੀ ਬਾਲਣ ਦੇ ਕਿੰਨੇ ਜ਼ਿਆਦਾ ਨੁਕਸਾਨ ਹੋ ਸਕਦੇ ਨੇ ਔਰ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਸੀ।
ਦੇਖੋ, ਜਿਹੜੀ ਸਰਦੀ ਆ ਉੱਤਰੀ ਭਾਰਤ ਦੇ ਵਿੱਚ ਰਿਕਾਰਡ ਤੋੜ ਪੈ ਰਹੀ ਆ। ਲਗਾ ਲਓ ਵੀ ਜੇ ਆਪਣੇ ਵਰਗਾ ਬੰਦਾ, ਜੇ ਮੀਡੀਅਮ ਬੰਦਾ, ਤਾਂ ਮੀਡੀਅਮ ਬੰਦਾ ਅਗਲਾ ਕਹਿੰਦਾ ਵੀ ਘਰੇ ਜਾ ਕੇ ਆਪਾਂ ਹੀਟਰ ਵਗੈਰਾ ਲਾ ਕੇ ਕਮਰੇ 'ਚ 10 ਮਿੰਟ ਸੇਕ ਕੇ ਉਹਨੂੰ ਬੰਦ ਕਰ ਦਈਏ।
ਜੀ ਬਿਲਕੁਲ।
ਜਿਹੜੇ ਗਰੀਬ ਮੱਧਮ ਲੋਕ ਨੇ, ਉਹਨਾਂ ਨੇ ਲੱਕੜਾਂ ਲੈ ਕੇ ਤਸਲੇ 'ਚ ਪਾ ਕੇ ਉਹਨੂੰ ਕਮਰੇ 'ਚ ਰੱਖ ਲੈਂਦੇ ਆ। ਉਹ ਕਮਰੇ 'ਚ ਰੱਖਣ ਕਰਕੇ ਕੀ ਹੁੰਦਾ, ਜਿਹੜੀ ਆਕਸੀਜਨ ਆ, ਉਹ ਆਕਸੀਜਨ ਪ੍ਰੋਪਰ ਨਹੀਂ ਪਹੁੰਚਦੀ ਉਹਨਾਂ ਤੱਕ। ਇਹ ਘਟਨਾ ਹੁਣ ਤੁਹਾਨੂੰ ਮੈਂ ਇੱਕ ਘਟਨਾ ਵੀ ਦੱਸ ਦਈਏ, ਜਿਹੜੀ ਅੱਜ ਬੀਤੀ ਰਾਤ ਜਿਹੜੀ ਘਟਨਾ ਵਾਪਰੀ ਆ ਕੁਰੂਕਸ਼ੇਤਰ ਦੇ ਵਿੱਚ। ਜਿਹੜੀ ਇੱਕ ਲੇਬਰ ਹੁੰਦੀ ਆ, ਇੱਕ ਮੋਲ ਦੇ ਵਿੱਚ ਕੰਮ ਕਰਦੀ ਹੁੰਦੀ ਆ ਪੇਂਟ ਦਾ।
ਜੀ ਜੀ
ਉਹ ਵਿਚਾਰੇ ਥੱਕੇ ਹਾਰੇ ਆਪਣੇ ਕਮਰੇ 'ਚ ਜਾ ਕੇ ਅੰਗੀਠੀ ਲਗਾ ਕੇ ਬਹਿੰਦੇ ਨੇ ਤੇ ਉਹ ਰਾਤ ਨੂੰ ਕਮਰਾ ਬੰਦ ਕਰਕੇ ਅੰਗੀਠੀ ਬੰਦ ਕਰਨੀ ਭੁੱਲ ਜਾਂਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਸਾਹ ਲੈਣ 'ਤੇ ਦਿੱਕਤ ਆਉਂਦੀ ਹੈ ਤੇ ਸਵੇਰ ਨੂੰ ਕੀ ਹੁੰਦਾ, ਉਹ 5 ਤੋਂ 6 ਮਜ਼ਦੂਰਾਂ ਦੀ ਮੌਤ ਹੋ ਜਾਂਦੀ ਆ। ਜਦੋਂ ਉਹਨਾਂ ਦੇ ਮਾਲਕ ਦੇਖਦੇ ਨੇ ਵੀ ਸਾਡੀ ਲੇਬਰ ਆਈ ਨਹੀਂ, ਜਦੋਂ ਗੇਟ ਖੜਕਾਉਂਦੇ ਆ ਤਾਂ ਦੇਖਦੇ ਨੇ ਵੀ ਉਹ ਬੇਸੁੱਧ ਹੋ ਕੇ ਪਏ ਹੋਏ ਨੇ। ਫਿਰ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਤੇ ਉੱਥੇ ਜਾ ਕੇ ਦੇਖਿਆ ਜਾਂਦਾ ਵੀ ਉਹ ਡਾਕਟਰ ਕਹਿ ਦਿੰਦੇ ਨੇ ਕਿ ਇਹਨਾਂ ਨੂੰ ਜਿਹੜਾ ਸਾਹ ਵਾ ਵੀ ਉਹ ਰਾਤ ਆ ਨਹੀਂ ਸਕਿਆ, ਵੀ ਧੂੰਆਂ ਜ਼ਿਆਦਾ ਹੋਣ ਕਰਕੇ ਜਿਹੜੀ ਪ੍ਰੋਪਰ ਆਕਸੀਜਨ ਆ, ਆਕਸੀਜਨ ਆਈ ਨਹੀਂ। ਤੇ ਦੇਖੋ, ਅਸੀਂ ਆਪਣੇ ਮਾਧਿਅਮ ਰਾਹੀਂ ਗੁਜ਼ਾਰਿਸ਼ ਕਰਦੇ ਹਾਂ ਲੋਕਾਂ ਨੂੰ ਕਿ ਆਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਵੀ ਜਿਹੜਾ ਦੋ ਘੜੀ ਤੁਸੀਂ ਹੱਥ ਸੇਕਣੇ ਆ, ਉਹ ਤੁਸੀਂ ਜਿਹੜਾ ਬਾਹਰ ਬਰਾਂਡੇ ਦੇ ਵਿੱਚ ਬਹਿ ਕੇ ਸੇਕ ਲਓ ਜਾਂ ਗੈਸ ਦੇ ਕੋਲੇ ਖੜ ਕੇ 10 ਮਿੰਟ ਦਾ ਹੱਥ ਸੇਕ ਲਓ, ਵੀ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਨੇ ਇਹਨਾਂ ਤੋਂ ਬਚਿਆ ਜਾ ਸਕੇ।
ਜੀ ਬਿਲਕੁਲ। ਸੋ ਲੱਗਦਾ ਹੈ ਕਿ ਜਿਵੇਂ ਠੰਡ ਹੁਣ ਵੱਧਦੀ ਜਾ ਰਹੀ ਹੈ ਤਾਂ ਲੋਕ ਅਜਿਹੀਆਂ ਗਲਤੀਆਂ ਕਰਨਗੇ ਔਰ ਕਰਦੇ ਵੀ ਨੇ।
ਦੇਖੋ, ਹਲੇ ਤਾਂ ਇੱਕ ਕੇਸ ਆਇਆ, ਪਤਾ ਨਹੀਂ ਰੋਜ਼ ਕਿੰਨੇ ਕੇਸ ਹੁੰਦੇ ਹੋਣੇ ਆ। ਆਪਾਂ ਤਾਂ ਪਹਿਲਾਂ ਵੀ ਕਹਿੰਦੇ ਆ ਵੀ ਅੱਧੇ ਜਿਹੜੇ ਕੇਸ ਨੇ ਉਹ ਦੱਬੇ ਦਬਾਏ ਰਹਿ ਜਾਂਦੇ ਨੇ, ਕਿਉਂਕਿ ਜਿਹੜਾ ਗਰੀਬ ਤਬਕਾ ਕਹਿ ਲਓ ਜਾਂ ਪਰਿਵਾਰ ਕਹਿ ਲਓ, ਉਹਨਾਂ ਨੂੰ ਇਹੀ ਹੁੰਦਾ ਵੀ ਲੱਕੜਾਂ ਦੇ ਸਹਾਰੇ ਜਿਹੜੀ ਸਰਦੀ ਆ ਉਹ ਕੱਟੀ ਜਾਵੇ।
ਜੀ, ਫਿਰ ਕੀ ਹੱਲ ਕੀ ਹੋਣਾ ਚਾਹੀਦਾ ਸੋਖੀ ਸਰ, ਕਿ ਕਮਰੇ 'ਚ ਅੰਗੀਠੀ ਨਹੀਂ ਬਾਲਣੀ ਚਾਹੀਦੀ?
ਦੇਖੋ, ਕਮਰਿਆਂ 'ਚ ਅੰਗੀਠੀ ਨਹੀਂ, ਹੀਟਰ ਲਗਾ ਲਓ। ਹੀਟਰ 10-15 ਮਿੰਟ ਲਗਾ ਲਓ। ਜੇ ਹੀਟਰ ਨਹੀਂ ਹੈਗਾ ਤਾਂ ਤੁਸੀਂ ਬਾਹਰ ਕਿਤੇ ਖੁੱਲੇ 'ਚ ਬਹਿ ਕੇ, ਸਾਈਡ ਤੇ ਬਹਿ ਕੇ ਅੰਗੀਠੀ ਨੂੰ ਬਾਲੋ, ਰਾਤ ਨੂੰ ਛਿੱਟਾ ਦੇ ਦੇ ਕੇ ਚਲੇ ਜਾਓ।
ਵੀ ਦੇਖੋ, ਜਿਹੜਾ ਧੂੰਆਂ ਵਾ ਉਹ ਤੁਹਾਡੇ ਘਰ ਦੇ ਅੰਦਰ ਨਾ ਐਂਟਰ ਹੋ ਸਕੇ।
ਜੀ ਬਿਲਕੁਲ। ਸੋ ਇਹ ਖਬਰ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ, ਕਿਉਂਕਿ ਸਰਦੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਬਹੁਤ ਸਾਰੇ ਲੋਕ ਨੇ ਜਿਹੜੇ ਗਰੀਬ ਵਰਗ ਦੇ ਲੋਕ ਨੇ ਜਾਂ ਮਿਡਲ ਕਲਾਸ ਫੈਮਿਲੀ ਆ, ਕਮਰਿਆਂ ਦੇ ਵਿੱਚ ਜਿਵੇਂ ਅੰਗੀਠੀ ਬਾਲਦੇ ਨੇ, ਉਹਦੇ ਨਾਲ ਕਾਰਬਨ ਮੋਨੋਆਕਸਾਈਡ ਹੈ ਜਿਹੜੀ, ਉਹ ਕਮਰੇ ਦੇ ਵਿੱਚ ਇਸ ਤਰ੍ਹਾਂ ਗੁੰਬਦ ਬਣਾ ਲੈਂਦੀ ਹੈ ਕਿ ਸਾਹ ਆਉਣਾ ਬੰਦ ਕਰ ਦਿੰਦੀ ਹੈ ਔਰ ਉਸੇ ਤਰੀਕੇ ਦੇ ਨਾਲ ਪੰਜ ਮਜ਼ਦੂਰਾਂ ਦੀ ਮੌਤ ਹੁੰਦੀ ਹੈ। ਸੋ ਕੋਈ ਹੋਰ ਅਣਸੁਖਾਵੀਂ ਘਟਨਾ ਜਿਹੜੀ ਅਜਿਹੀ ਨਾ ਵਾਪਰ ਸਕੇ, ਸੋ ਸਾਡਾ ਸਿਰਫ ਇੱਕੋ ਇੱਕ ਮਕਸਦ ਹੈ। ਔਰ ਸਾਡੇ ਜੋ ਵੀ ਦਰਸ਼ਕ ਨੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਅਜਿਹੀ ਸਾਨੂੰ ਘਟਨਾ ਸੁਣਨ ਨੂੰ ਨਾ ਮਿਲੇ। ਸੋ ਕਿ ਸਰ, ਹੁਣ ਜ਼ਿਕਰ ਕਰਾਂਗੇ ਅਸੀਂ ਅਵਾਰਾ ਕੁੱਤਿਆਂ ਬਾਰੇ। ਬਹੁਤ ਸਾਰੇ ਕੇਸ ਸੁਣੇ ਅਸੀਂ, ਆਪਣੀ ਨੌਲੇਜ ਦੇ ਵਿੱਚ ਆਏ, ਅਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਜਦੋਂ ਸਕਰੋਲ ਕਰਦੇ ਰਹਿੰਦੇ ਆ ਕਿ ਜਿਹੜੇ ਅਵਾਰਾ ਕੁੱਤਿਆਂ ਨੇ ਉਹਨਾਂ ਨੇ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਲਿਆ, ਬਜ਼ੁਰਗਾਂ ਨੂੰ ਆਪਣਾ ਸ਼ਿਕਾਰ ਬਣਾ ਲਿਆ। ਕੋਈ ਅਜਿਹਾ ਰੂਲ ਬਣਿਆ ਕਿ ਹੁਣ ਸਜ਼ਾ ਅਵਾਰਾ ਕੁੱਤਿਆਂ ਨੂੰ ਵੀ ਮਿਲੇ?
ਦੇਖੋ, ਜਿਹੜਾ ਵੀ ਇਹ ਘਟਨਾ ਹੁੰਦੀ ਆ, ਜਦੋਂ ਕੁੱਤੇ ਮਗਰ ਪੈਂਦੇ ਆ ਤੇ ਉਹਨਾਂ ਨੂੰ ਵੀ ਇਹ ਨਹੀਂ ਪਤਾ ਲੱਗਦਾ ਵੀ ਅੱਗੇ ਕੌਣ ਆ, ਵੀ ਵੱਡਾ ਵਾ ਕਿ ਛੋਟਾ ਵਾ, ਬੱਚੇ ਨੇ ਕੌਣ ਆ। ਦੇਖੋ, ਜਿਹੜੇ ਅਵਾਰਾ ਜਾਨਵਰ ਨੇ ਉਹਨਾਂ ਨੂੰ ਲਗਾਮ ਪਾਉਣੀ ਚਾਹੀਦੀ ਹੈ ਸਰਕਾਰ ਨੂੰ। ਜੇ ਕੁੱਤਿਆਂ ਦੀ ਵੀ ਗੱਲ ਕਰੋ ਜਾਂ ਜਿਹੜੀਆਂ ਅਵਾਰਾ ਸਾਂਢ ਫਿਰਦੇ ਨੇ, ਹੁਣ ਤਾਂ ਦੇਖੋ ਧੁੰਦਾਂ ਦਾ ਮੌਸਮ ਆ। ਹੁਣ ਕੁੱਤੇ ਨੂੰ ਤਾਂ ਪਤਾ ਨਹੀਂ ਵੀ ਮੈਂ ਧੁੰਦ 'ਚ ਨਿਕਲਣਾ ਨਹੀਂ। ਉਹਨਾਂ ਨੇ ਤਾਂ ਆਪਣਾ ਅਵਾਰਾ ਪਸ਼ੂਆਂ ਵਾਂਗ ਫਿਰਨਾ। ਸਾਹਣ ਲਾ ਲਓ ਵੀ ਸਾਹਣ ਨੇ ਬੱਸ ਦੇ ਮੂਹਰੇ ਆ ਗਿਆ ਤਾਂ ਦੇਖੋ ਕਿੰਨੀਆਂ ਸਵਾਰੀਆਂ ਦਾ ਨੁਕਸਾਨ ਹੋਊਗਾ। ਵੀ ਹੁਣ ਪਹਿਲਾਂ ਵੀ ਦੇਖੋ, ਪਹਿਲਾਂ ਵੀ ਸੁਪਰੀਮ ਕੋਰਟ ਨੇ ਸਖਤ ਹੋਈ ਆ ਇਹਨਾਂ ਮਾਮਲਿਆਂ ਦੇ ਵਿੱਚ। ਉਹਨਾਂ ਨੇ ਆਪਣੇ ਕਹਿ ਲਓ ਵੀ ਡੋਗ ਸ਼ੈਲਟਰ ਵੀ ਬਣਾਏ ਨੇ।
ਜੀ ਬਿਲਕੁਲ।
ਚੰਡੀਗੜ੍ਹ ਦੇ ਵਿੱਚ ਉਹ ਕਹਿੰਦੇ ਸੀ ਵੀ ਚੌਂਕਾਂ ਦੇ ਵਿੱਚ 100 ਤੋਂ ਵੱਧ ਜਿਹੜੇ ਡੋਗ ਸ਼ੈਲਟਰ ਆ ਉਹ ਬਣਨਗੇ, ਉਹਨਾਂ ਦੇ ਵਿੱਚ ਉਹਨਾਂ ਨੂੰ ਭੋਜਨ ਵਗੈਰਾ ਵੀ ਮਿਲੂਗਾ। ਪਰ ਅੱਜ ਜਿਹੜੀ ਖਬਰ ਆ ਉਹ ਬਹੁਤ ਵਧੀਆ ਨਿਕਲ ਕੇ ਸਾਹਮਣੇ ਆਈ ਆ ਵੀ ਜਿਹੜੀ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਨੇ ਕਾਨਪੁਰ ਯੂਪੀ ਦੇ ਵਿੱਚ, ਕਹਿ ਲਓ ਵੀ ਬਹੁਤ ਵਧੀਆ ਆਦੇਸ਼ ਦਿੱਤੇ ਨੇ। ਉਹਦੇ ਵਿੱਚ ਇਹ ਕਿਹਾ ਵੀ ਕੁੱਤੇ ਨੂੰ ਵੀ ਹੁਣ ਉਮਰ ਕੈਦ ਹੋਊਗੀ।
ਜੀ, ਕੁੱਤਿਆਂ ਨੂੰ ਉਮਰ ਕੈਦ।
ਜੀ, ਹੁਣ ਕੁੱਤਿਆਂ ਨੂੰ ਸਜ਼ਾ ਮਿਲੂਗੀ, ਹੁਣ ਮਾਲਕਾਂ ਨੂੰ ਨਹੀਂ ਮਿਲਣੀ।
ਸੋ ਜਿਹੜੇ ਕੁੱਤੇ ਨੇ ਜਿਹੜੇ 5 ਤੋਂ 6 ਵਾਰ ਕੱਟਦੇ ਨੇ ਤਾਂ ਉਹਨਾਂ ਨੂੰ ਐਨੀਮਲ ਬਰਥ ਕੰਟਰੋਲ ਸੈਂਟਰ ਦੇ ਵਿੱਚ ਰੱਖਿਆ ਜਾਏਗਾ। ਸੋ ਜਿਸ ਤਰੀਕੇ ਦੇ ਨਾਲ ਇਹ ਨਿਯਮ ਆ ਜਿਹੜਾ ਕਾਨਪੁਰ ਦੇ ਵਿੱਚ ਲਾਗੂ ਹੋਇਆ, ਸੋ ਲੱਗਦਾ ਹੈ ਕਿ ਪੂਰੇ ਭਾਰਤ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਹੋਣਾ ਚਾਹੀਦਾ ਹੈ।
ਦੇਖੋ, ਜਿਹੜੇ ਡੋਗ ਲਵਰ ਨੇ ਉਹਨਾਂ ਨੂੰ ਤਾਂ ਬੜੀ ਚੀਜ਼ ਗਲਤ ਲੱਗੂਗੀ ਇਹ। ਵੀ ਜਿਹੜੇ ਡੋਗ ਲਵਰ ਨੇ ਉਹ ਹਰੇਕ ਕੁੱਤੇ ਨੂੰ ਇਹੀ ਦੇਖਦੇ ਹੁੰਦੇ ਨੇ ਕਿ ਨਹੀਂ ਵੀ ਇਹਨੂੰ ਅਸੀਂ ਭੋਜਨ ਵੀ ਪਾਉਣਾ, ਇਹਨੂੰ ਅਸੀਂ ਦੁੱਧ ਵੀ ਦੇਣਾ ਵਾ, ਵੀ ਉਹਨਾਂ ਨਾਲ ਪਿਆਰ ਹੁੰਦਾ ਵਾ, ਪਿਆਰ ਜੁੜਿਆ ਹੁੰਦਾ ਇਹਨਾਂ ਦਾ ਕਿਤੇ ਨਾ ਕਿਤੇ।
ਜੀ ਬਿਲਕੁਲ। ਸੋ ਅਵਾਰਾ ਕੁੱਤਿਆਂ ਨੂੰ ਲੈ ਕੇ ਅਕਸਰ ਹੀ ਅਸੀਂ ਖਬਰਾਂ ਨੇ ਜਿਹੜੀਆਂ ਸੁਣਦੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ। ਆਏ ਨਾ ਆਏ ਦਿਨ ਜਦੋਂ ਅਸੀਂ ਕੋਈ ਵੀ ਰੀਲ ਸਕਰੋਲ ਕਰਦੇ ਹਾਂ, ਚਾਹੇ Instagram ਹੋਵੇ, ਚਾਹੇ Facebook ਹੋਵੇ, ਸਾਨੂੰ ਸੁਣਨ ਨੂੰ ਮਿਲਦਾ ਹੈ ਕਿ ਛੋਟੇ ਬੱਚੇ ਨੂੰ ਅਵਾਰਾ ਕੁੱਤਿਆਂ ਨੇ ਸ਼ਿਕਾਰ ਬਣਾ ਲਿਆ, ਬਜ਼ੁਰਗਾਂ ਨੂੰ ਸ਼ਿਕਾਰ ਬਣਾ ਲਿਆ, ਔਰ ਜਦੋਂ ਬਿਲਕੁਲ ਬੇਬਸ ਹੁੰਦੇ ਨੇ। ਸੋ ਇਹ ਖਬਰ ਸੁਣਨ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੇ Punjab ਦੇ ਲੋਕ ਨੇ, ਉਹਨਾਂ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ, ਜ਼ਿਹਨ 'ਚ ਇਹ ਖਿਆਲ ਜ਼ਰੂਰ ਆਉਂਦਾ ਹੈ ਕਿ ਜਿਹੜੇ ਨਿਯਮ ਨੇ ਹੁਣ Punjab ਦੇ ਵਿੱਚ ਵੀ ਲਾਗੂ ਹੋ ਜਾਣੇ ਚਾਹੀਦੇ ਨੇ, ਕੁੱਤਿਆਂ ਨੂੰ ਐਨੀਮਲ ਬਰਥ ਕੰਟਰੋਲ ਸੈਂਟਰ 'ਚ ਭੇਜ ਦੇਣਾ ਚਾਹੀਦਾ ਔਰ ਜੋ ਜ਼ਿਆਦਾ ਵਾਰ ਕੱਟਦੇ ਨੇ ਉਹਨਾਂ ਨੂੰ ਫਿਰ ਉਮਰ ਕੈਦ ਦੀ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ, ਜੇਲ੍ਹ ਹੋਣੀ ਚਾਹੀਦੀ ਹੈ। ਸੋ ਬਿਲਕੁਲ ਅਗਲੇ ਵਿਸ਼ੇ ਤੇ ਵਧਦੇ ਹਾਂ। ਸੋਖੀ ਸਰ, ਕੱਲ ਇੱਕ ਖਬਰ ਦਾ ਜ਼ਿਕਰ ਕੀਤਾ ਸੀ ਕਿ ਲਾਸ਼ਾਂ ਦੀ ਹੇਰਾਫੇਰੀ ਹੋਈ ਹੈ, ਲਾਸ਼ਾਂ ਦੀ ਤਬਦੀਲੀ ਕੀਤੀ ਗਈ ਹੈ, ਡੈੱਡ ਬੋਡੀ ਹੈ ਜਿਹੜੀ ਉਹ ਮਰੀਜ਼ ਦੀ ਕਿਸੇ ਹੋਰ ਪਰਿਵਾਰ ਨੂੰ ਦੇ ਦਿੱਤੀ ਗਈ। ਇਸ ਮਾਮਲੇ ਦੇ ਵਿੱਚ ਕੀ ਅਪਡੇਸ਼ਨ?
ਦੇਖੋ, ਜਿਹੜਾ ਉਹ ਪਰਿਵਾਰ ਆ, ਉਹ ਮੋਗੇ ਦਾ ਪਰਿਵਾਰ ਆ। ਤੇ ਦੇਖੋ, ਉਹਨਾਂ ਨੇ ਦੇਰ ਰਾਤ ਜਿਹੜਾ ਓਰੀਸਨ ਲੁਧਿਆਣੇ ਦੇ ਵਿੱਚ ਹਸਪੀਟਲ ਆ, ਉੱਥੇ ਦੇਰ ਰਾਤ ਧਰਨਾ ਵੀ ਲਗਾਇਆ। ਉੱਥੋਂ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਨੇ ਹੌਸਲਾ ਵੀ ਦਵਾਇਆ ਕਿ ਦੇਖੋ, ਜਿਹੜੀ ਡੈੱਡ ਬੋਡੀ ਆ, ਉਹ ਤਾਂ ਸਾਡੇ ਤੋਂ ਗਲਤੀ ਨਾਲ ਦੇ ਦਿੱਤੀ ਗਈ, ਵੀ ਜਿਹੜੇ ਫੁੱਲ ਨੇ ਉਹ ਮਾਤਾ ਦੇ ਉੱਥੇ ਪਏ ਹੋਏ ਨੇ, ਤੁਸੀਂ ਉਹ ਲੈ ਲਓ। ਪਰ ਦੇਖੋ, ਕਿਤੇ ਨਾ ਕਿਤੇ ਉਹਨਾਂ ਨੇ ਸਖਤੀ ਦਿਖਾਈ। ਉਹ Punjab ਕਮਿਸ਼ਨ ਬੋਰਡ ਦੇ ਵਿੱਚ ਦਾਖਲ ਹੋਏ, ਉੱਥੇ ਗਏ, ਉਹਨਾਂ ਨੇ ਐਕਸ਼ਨ ਲਿਆ। ਉਹਨਾਂ ਨੇ ਪ੍ਰਸ਼ਾਸਨ ਤੇ ਹਸਪਤਾਲ ਨੂੰ ਨੋਟਿਸ ਜਾਰੀ ਕੀਤਾ ਕਿ ਇਹ ਜਿਹੜੀ ਗਲਤੀ ਆ, ਇਹ ਜਾਣਬੁੱਝ ਕੇ ਹੋਈ ਆ ਜਾਂ ਤੁਸੀਂ ਵੀ ਮਨੁੱਖੀ ਅਧਿਕਾਰ ਦੇ ਜਾ ਕੇ ਉਲਟ ਜਾ ਕੇ ਕਰਕੇ ਸਹੀ ਕੀਤੀ ਆ, ਵੀ ਇਹ ਸਾਨੂੰ ਸਪਸ਼ਟ ਕਰੋ।
ਲੱਗਦਾ ਕਿ ਹੁਣ ਬਣਦੀ ਕਾਰਵਾਈ ਹੈ ਜਿਹੜੀ ਉਹ ਹੋਈ ਹੈ, ਹੋਣੀ ਜ਼ਰੂਰੀ ਸੀ।
ਦੇਖੋ, ਕਿਤੇ ਨਾ ਕਿਤੇ ਜਿਹੜੇ ਇਹ ਹਸਪੀਟਲ ਹੁੰਦੇ ਨੇ ਨਾ, ਇਹਨਾਂ ਨੂੰ ਇਹ ਹੁੰਦਾ ਕਿ ਚਲੋ ਅਗਲਾ ਡੈੱਡ ਬੋਡੀ ਰੱਖ ਗਿਆ ਵੀ ਲੈ ਜਾਊਗਾ 2-4 ਦਿਨ ਨੂੰ, ਪਰ ਇਹ ਪਹਿਲਾ ਕਿ ਦੂਸਰਾ ਕੇਸ ਆ ਜਿਹੜਾ ਇਦਾਂ ਹੋਇਆ। ਇੱਕ ਪਹਿਲਾਂ ਵੀ ਕੇਸ ਹੋਇਆ ਸੀ, ਉਹ ਵੀ ਕਿਸੇ ਬਜ਼ੁਰਗ ਦੀ ਬੋਡੀ ਕਿਸੇ ਹੋਰ ਨੂੰ ਦਿੱਤੀ ਸੀ, ਪਰ ਉਹਦੇ ਵਿੱਚ ਇੰਨਾ ਮਾਮਲਾ ਗਹਿਮਾਇਆ ਨਹੀਂ ਸੀਗਾ। ਕਿਉਂਕਿ ਉਹਦੇ ਵਿੱਚ ਬੋਡੀ ਦੋਨਾਂ ਨੂੰ ਦੇ ਦਿੱਤੀਆਂ ਗਈਆਂ ਸੀ, ਜਦੋਂ ਉਹਨਾਂ ਨੇ ਮੂੰਹ ਦੇਖਿਆ ਤਾਂ ਆਪਸ 'ਚ ਚੇਂਜ ਹੋ ਗਈਆਂ ਸੀ। ਕਿਤੇ ਨਾ ਕਿਤੇ ਉਹ ਹਸਪਤਾਲ ਖਬਰਾਂ 'ਚ ਆਉਣ ਤੋਂ ਬਚ ਗਿਆ ਸੀਗਾ।
ਜੀ ਬਿਲਕੁਲ। ਸੋ ਜਦੋਂ ਅਕਸਰ ਹੀ ਕਿਸੇ ਨਾਮੀ ਹਸਪਤਾਲ ਤੋਂ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਤਾਂ ਸ਼ਾਇਦ ਮੈਨੂੰ ਇਹ ਲੱਗਦਾ ਹੈ ਕਿ ਹਸਪਤਾਲ ਦਾ ਜਿਹੜਾ ਨਾਮ ਹੈ ਉਹ ਕਿਤੇ ਨਾ ਕਿਤੇ ਡਾਊਨ ਹੋਣਾ ਸ਼ੁਰੂ ਹੋ ਜਾਂਦਾ ਹੈ, ਘਟਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਕੋਈ ਹਸਪਤਾਲ ਸੁਰਖੀਆਂ ਦੇ ਵਿੱਚ ਆ ਜਾਂਦਾ ਹੈ। ਸੋ ਬਿਲਕੁਲ ਮਨੁੱਖੀ ਤਸਕਰੀ ਦੇ ਇਲਜ਼ਾਮ ਵੀ ਲੱਗੇ ਸੀ ਔਰ ਹਸਪਤਾਲ ਦੇ ਖਿਲਾਫ ਨੋਟਿਸ ਵੀ ਜਾਰੀ ਹੋ ਗਿਆ। ਹੁਣ ਦੇਖਣਾ ਇਹ ਹੋਏਗਾ ਕਿ ਬਣਦੀ ਕਾਰਵਾਈ ਹੈ ਜਿਹੜੀ ਉਹ ਕੀ ਹੁੰਦੀ ਹੈ। ਬਾਕੀ ਕੋਈ ਵੀ ਤੁਸੀਂ ਆਪਣੇ ਰਾਏ ਸੁਝਾਅ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਤੁਸੀਂ ਮੈਸੇਜ ਕਰ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।